Land pooling policy ਦਾ ਸੱਚ ਹਰ ਇੱਕ ਪੰਜਾਬੀ ਨੂੰ ਜ਼ਰੂਰ ਜਾਣਨਾ ਚਾਹੀਦਾ ਹੈ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ Punjab ਦੇ ਵਿੱਚ Punjab ਸਰਕਾਰ ਵੱਲੋਂ ਇੱਕ ਪਾਲਿਸੀ ਲਿਆਂਦੀ ਗਈ ਸੀ, ਜਿਸ ਨੂੰ land pooling policy ਜਾਂ ਯੋਜਨਾ ਕਿਹਾ ਜਾਂਦਾ ਸੀ, ਜਿਸ ਤੋਂ ਭਾਵ ਸੀ ਕਿ ਇੱਕ ਖੇਤਰ ਦੀ ਬਹੁਤ ਸਾਰੀ ਜ਼ਮੀਨ ਨੂੰ ਕਬਜ਼ਾ ਕਰ ਲੈਣਾ ਜਾਂ ਕਿਸੇ ਵੀ ਰੂਪ ਦੇ ਵਿੱਚ। ਲੇਕਿਨ ਇਹ ਪਾਲਿਸੀ ਕਿਉਂ ਲਿਆਂਦੀ ਗਈ, ਇਹ ਪਾਲਿਸੀ ਵਾਪਸ ਕਿਉਂ ਹੋਈ, ਕਿਹੜੇ ਕਿਹੜੇ ਕਾਰਨ ਸਨ ਲਿਆਉਣ ਦੇ ਤੇ ਵਾਪਸ ਜਾਣ ਦੇ ਕਿਹੜੇ ਕਾਰਨ ਸਨ, ਇਹ ਬਹੁਤ ਵੱਡੇ ਸਵਾਲ ਜਿਹੜੇ ਪਿੱਛੇ ਛੱਡ ਗਏ ਨੇ। ਤੁਸੀਂ ਸਭ ਜਾਣਦੇ ਹੋ ਕਿ ਜਿਹੜੀ ਇਹ land pooling policy ਲਿਆਂਦੀ ਗਈ ਹੈ, ਇਹਦੇ ਪਿੱਛੇ ਕੇਂਦਰ ਸਰਕਾਰ ਦਾ ਬਹੁਤ ਵੱਡਾ ਹੱਥ ਸੀ, ਕਿਉਂਕਿ ਥੋੜ੍ਹਾ ਚਿਰ ਪਹਿਲਾਂ ਹੀ Punjab ਦੀ ਕਿਸਾਨੀ ਨੇ ਜਾਂ ਕਿਸਾਨ ਮਜ਼ਦੂਰ ਵੀਰਾਂ ਨੇ ਜਾਂ ਸਾਰੇ ਹੀ ਵਰਗ ਦੇ ਲੋਕਾਂ ਨੇ ਇੱਕ ਦਿੱਲੀ ਦੇ ਬਾਰਡਰਾਂ 'ਤੇ ਸੰਘਰਸ਼ ਕੀਤਾ ਸੀ ਤੇ ਜਿਹਦੇ ਵਿੱਚ ਇਹਨਾਂ ਸਿੱਖਾਂ ਦੀ, ਇਹਨਾਂ ਪੰਜਾਬੀਆਂ ਦੀ, ਇਹਨਾਂ ਲੋਕਾਂ ਦੀ, ਹਰਿਆਣੇ ਵਾਲੇ ਭਾਈਚਾਰੇ ਲੋਕਾਂ ਦੀ ਜਿੱਤ ਹੋਈ ਸੀ। ਸਰਕਾਰ ਨੂੰ ਆਪਣੇ ਕਾਲੇ ਕਾਨੂੰਨ ਵਾਪਸ ਲੈਣੇ ਪਏ ਸਨ। ਉਸ ਕਾਲੇ ਕਾਨੂੰਨ ਜਿਹੜੇ ਹੀ ਅੱਜ ਤੱਕ ਜਿਹੜਾ ਹੀ ਸੈਂਟਰ ਸਰਕਾਰ ਦੀਆਂ ਹੋ ਸਕਦਾ ਅੱਖਾਂ ਦੇ ਵਿੱਚ ਰੜਕਦੇ ਹੋਣ, ਤਾਂ ਉਸ ਚੀਜ਼ ਨੂੰ ਦੁਬਾਰਾ ਤੇ ਨਾ ਮਤਲਬ ਇਹ ਉਹਨਾਂ ਨੂੰ ਹੈਗਾ ਸੀ ਕਿ ਦੁਬਾਰਾ ਉਵੇਂ ਦੀ ਕੋਈ ਹਾਲਾਤ ਨਾ ਬਣਨ, ਇਸ ਕਰਕੇ Punjab ਦੇ ਲੋਕਾਂ ਨੂੰ Punjab ਦੇ ਵਿੱਚ ਹੀ ਉਲਝਾ ਦੇਣਾ ਚਾਹੀਦਾ। ਉਹਦੇ ਵਿੱਚ Punjab ਸਰਕਾਰ ਵੱਲੋਂ ਵੀ ਸਹਿਯੋਗ ਦਿੱਤਾ ਗਿਆ। ਲੱਗਦਾ ਸੀ ਜਿਵੇਂ ਕਿ Punjab ਸਰਕਾਰ ਨੇ ਪਹਿਲਾਂ ਕਿਸਾਨਾਂ ਨੂੰ ਬਦਨਾਮ ਕੀਤਾ ਕਿ ਕਿਸਾਨ ਧਰਨੇ ਲਾਉਂਦੇ ਨੇ, ਕਿਸਾਨ ਵਿਹਲੇ ਨੇ, ਕਿਸਾਨਾਂ ਨੂੰ ਇਹੋ ਜਿਹਾ ਮਾਹੌਲ ਬਣਾਇਆ ਕਿ ਲੋਕ ਕਿਸਾਨਾਂ ਦਾ ਸਾਥ ਨਾ ਦੇਣ, ਤੇ ਇਹ ਕੁਝ ਕੁ ਹੱਦ ਤੱਕ ਕਾਮਯਾਬ ਵੀ ਹੋ ਗਏ। ਬੇਸ਼ੱਕ ਉਹਦੇ ਕੁਝ ਕਿਸੇ ਜਥੇਬੰਦੀ ਦਾ ਵਿੱਚ ਸਹਿਯੋਗ ਹੋ ਸਕਦਾ ਆ, ਜਾਂ ਕੁਝ ਕੁ ਇੱਕ, ਦੋ, ਤਿੰਨ ਜਥੇਬੰਦੀਆਂ ਵੀ ਸਰਕਾਰ ਦੇ ਨਾਲ ਅੰਦਰ ਖਾਤੇ ਉਹਨਾਂ ਦੀ ਖਿਚੜੀ ਬਣੀ ਹੋ ਸਕਦੀ ਆ। ਉਹਦਾ ਮਾੜਾ ਪ੍ਰਭਾਵ Punjab ਦੇ ਲੋਕਾਂ 'ਚ ਗਿਆ। ਉਹਦੇ ਨਾਲ ਕੀ ਹੋਇਆ ਕਿ Punjab ਦੇ ਜਿਹੜੇ ਲੋਕ ਸਨ, ਉਹ ਕਿਸਾਨੀ ਤੋਂ ਥੋੜ੍ਹਾ ਪਿੱਛੇ ਹੋਣ ਲੱਗ ਪਏ। ਇਸ ਚੀਜ਼ ਦਾ ਫਾਇਦਾ ਉਠਾਉਂਦਿਆਂ ਹੋਇਆਂ ਕੇਂਦਰ ਸਰਕਾਰ ਨੇ Punjab ਸਰਕਾਰ ਦੇ ਰਾਹੀਂ ਤੇ ਇਹ ਪਾਲਿਸੀ ਲਿਆਂਦੀ ਕਿ ਹੁਣ ਜਿਹੜਾ ਵਾ ਜ਼ਿਲ੍ਹਿਆਂ ਵਾਈਜ਼ ਹੋਣਾ ਤੇ ਕਿਸਾਨ ਵੇਖਦੇ ਆ ਬਾਹਰ ਨਿਕਲਦੇ ਕਿ ਨਹੀਂ ਨਿਕਲਦੇ। ਪਰ ਬਹੁਤ ਸਾਰੇ ਕਿਸਾਨ ਵੀਰ ਹਰ ਜ਼ਿਲ੍ਹੇ ਤੋਂ, ਭਾਵੇਂ ਜਿੱਥੇ ਵੀ ਇਹ ਪਾਲਿਸੀ ਲਾਗੂ ਹੋਣੀ ਚਾਹੇ ਨਹੀਂ ਹੋਣੀ ਸੀ, ਉੱਥੋਂ ਦੇ ਲੋਕਾਂ ਨੇ ਵੀ ਆਵਾਜ਼ ਬੁਲੰਦ ਕੀਤੀ। ਚਲੋ, ਮੈਂ ਵੀ ਆਪਣੀ ਆਵਾਜ਼ ਬੁਲੰਦ ਕੀਤੀ, ਮੇਰੇ ਵਰਗੇ ਬਹੁਤ ਸਾਰੇ ਸੂਝਵਾਨ ਤੁਹਾਡੇ ਵਰਗੇ ਸੱਜਣਾਂ ਨੇ ਵੀ ਆਵਾਜ਼ ਬੁਲੰਦ ਕੀਤੀ ਆਪੋ ਆਪਣੀ ਜਗ੍ਹਾ ਦੇ ਉੱਪਰ। ਚਾਹੇ ਕਿਸੇ ਨੇ ਪੋਸਟ ਪਾਈ, ਚਾਹੇ ਕਿਸੇ ਨੇ ਨਿਊਜ਼ ਲਵਾਈ, ਚਾਹੇ ਕਿਸੇ ਨੇ ਕੁਝ ਵੀ ਕੀਤਾ, ਲੇਕਿਨ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਸਹਿਯੋਗ ਕੀਤਾ, ਮੈਂ ਉਹਨਾਂ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ। ਜਦੋਂ ਸਰਕਾਰ ਨੇ ਵੇਖਿਆ, ਜਦੋਂ ਸਰਕਾਰ ਨੇ ਆਪਣੀ ਇੰਟੈਲੀਜੈਂਸੀ ਦੀ ਰਿਪੋਰਟ ਮੰਗਾਈ, ਤਾਂ ਉਹਦੇ ਵਿੱਚ ਕੀ ਨਿਕਲ ਕੇ ਆਉਂਦਾ ਕਿ Punjab ਦੀ ਕਿਸਾਨੀ ਜਿਹੜੀ ਆ, ਉਹ Punjab ਦੀ ਮੌਜੂਦਾ ਸਰਕਾਰ ਤੋਂ ਬਹੁਤ ਦੂਰ ਜਾਂਦੀ ਜਾ ਰਹੀ ਸੀ, ਪਿੱਛੇ ਹਟਦੀ ਜਾ ਰਹੀ ਸੀ। ਕਿਉਂਕਿ Punjab ਦੀ ਜਿਹੜੀ ਮੌਜੂਦਾ ਸਰਕਾਰ, ਉਹਨੂੰ ਪਤਾ ਆ ਕਿ ਸਾਨੂੰ ਬਣਾਉਣ ਦੇ ਵਿੱਚ Punjab ਦੇ ਕਿਸਾਨ ਮਜ਼ਦੂਰ ਵੀਰਾਂ ਦਾ ਬਹੁਤ ਵੱਡਾ ਹੱਥ ਰਿਹਾ ਆ, ਤੇ ਜੇ ਇਹ ਪਿਛਾਂਹ ਹੋ ਗਏ ਸਾਡੇ ਤੋਂ ਤੇ ਸਾਡੀ ਅਗਾਂਹ ਸਰਕਾਰ ਬਣਨ ਦੇ ਚਾਂਸਸ ਨਹੀਂ ਰਹਿਣੇ। ਤਾਂ ਹੋਇਆ ਵੀ ਇੰਜ ਕਿ ਬਹੁਤ ਸਾਰੇ ਪੰਜਾਬ ਦੇ ਕਿਸਾਨ, ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਸਰਕਾਰ ਤੋਂ ਦੂਰੀ ਬਣਾ ਚੁੱਕੀਆਂ ਨੇ, ਪਿਛਾਂਹ ਹਟ ਚੁੱਕੀਆਂ ਨੇ। ਜਦੋਂ ਇਹ ਰਿਪੋਰਟਾਂ ਸਰਕਾਰ ਤੱਕ ਗਈਆਂ, ਸਰਕਾਰ ਨੂੰ ਆਪਣੇ ਵੀ ਹੱਥਾਂ ਪੈਰਾਂ ਦੀ ਪੈ ਗਈ ਕਿ ਇਹ ਕੰਮ ਖਰਾਬ ਹੋ ਸਕਦਾ ਆ। ਦੂਸਰਾ, ਤੁਹਾਨੂੰ ਇਹ ਵੀ ਪਤਾ ਆ ਕਿ ਜੋ ਅਮਰੀਕਾ ਤੋਂ ਚੱਲ ਰਹੀ ਆ ਡਿਪਲੋਮੈਸੀ ਕਹਿ ਲਓ ਜਾਂ ਕੋਈ ਆਰਥਿਕ ਲੜਾਈ ਕਹਿ ਲਓ ਜਾਂ ਕੁਛ ਵੀ ਕਹਿ ਲਓ, ਉਹਦਾ ਪ੍ਰਭਾਵ ਵੀ ਇੱਕ ਵੱਡਾ ਇਸ਼ਾਰਾ ਸੈਂਟਰ ਵੱਲ ਹੁੰਦਾ ਨਜ਼ਰ ਆ ਰਿਹਾ ਆ। ਇਸ ਕਰਕੇ ਸਰਕਾਰ ਜਿਹੜੀ ਸੀ ਕਿਸੇ ਤਰ੍ਹਾਂ ਵੀ ਹੁਣ ਉਲਝਣਾ ਨਹੀਂ ਚਾਹੁੰਦੀ, ਪਰ ਇਹਦੀ ਜਿਹੜੀ ਸਫਲਤਾ ਆ ਤੁਹਾਡੇ ਵਰਗੇ ਕਿਸਾਨ ਵੀਰਾਂ ਦੇ, ਮਜ਼ਦੂਰ ਵੀਰਾਂ ਦੇ, ਪੜ੍ਹੇ ਲਿਖੇ ਵਰਗ ਦੇ ਤੇ ਗਈ ਆ, ਕਿਉਂਕਿ ਇੱਦਾਂ ਤਾਂ ਸਾਰੇ ਪੰਜਾਬ ਦੇ ਕਿਸਾਨ ਹੀ ਨੱਪੇ ਜਾਣੇ ਸੀ ਸਹਿਜੇ ਸਹਿਜੇ। ਮੈਂ ਵੀ ਸਮਝਦਾ ਆ ਕਿ ਸਰਕਾਰ ਨੂੰ ਚਾਹੀਦਾ ਕੋਈ ਵੀ ਪਾਲਿਸੀ ਲਾਗੂ ਕਰਨੀ ਹੋਵੇ, ਉਸ ਵਰਗ ਦੇ ਲੋਕਾਂ ਦੇ ਸਹਿਯੋਗ ਨਾਲ, ਉਸ ਲੋਕਾਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਫਿਰ ਲਾਉਣੀ ਚਾਹੀਦੀ ਆ, ਕਿਉਂਕਿ ਸਰਕਾਰ ਨੂੰ ਚਾਹੀਦਾ ਕਿ ਪੰਜਾਬ ਦੇ ਵਿੱਚ ਬਹੁਤ ਸਾਰੀ ਇੰਡਸਟਰੀ ਲੱਗਣ ਵਾਲੀ ਆ, ਬਹੁਤ ਸਾਰੀ ਘਰੇਲੂ ਫੈਕਟਰੀਆਂ ਲੱਗਣ ਵਾਲੀਆਂ ਨੇ, ਜਾਂ ਮੰਨ ਲਓ ਕਿ ਮੰਡੀਕਰਨ ਬਹੁਤ ਜ਼ਿਆਦਾ ਕਰਨ ਵਾਲੀ ਲੋੜ ਆ, ਹੋਰ ਵੀ ਬਹੁਤ ਸਾਰੇ ਕੰਮ ਹੈਗੇ ਨੇ। ਜੇ ਸਰਕਾਰ ਚਾਹਵੇ ਤਾਂ ਕਰੇ, ਜਿੱਥੇ ਲੋਕਾਂ ਨੂੰ ਰੁਜ਼ਗਾਰ ਮਿਲੇ। ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਹਲਕਾ ਵਾਈਜ਼ ਜਿਹੜਾ ਆ ਉਹ ਸਰਕਾਰੀ ਕਾਲਜ ਖੁੱਲ੍ਹਣ, ਕੋਈ ਯੂਨੀਵਰਸਿਟੀਆਂ ਖੁੱਲ੍ਹਣ ਅਤੇ ਹੋਰ ਬਹੁਤ ਸਾਰੀਆਂ ਸੁੱਖ ਸਹੂਲਤਾਂ ਲੋਕਾਂ ਤੱਕ ਜਾਣ, ਤਾਂ ਕਿ ਲੋਕਾਂ ਦਾ ਜੀਵਨ ਮਿਆਰ ਉੱਚਾ ਹੋ ਸਕੇ। ਅਸੀਂ ਸਰਕਾਰ ਨੂੰ ਇਹ ਨਹੀਂ ਕਹਿਣਾ ਚਾਹੁੰਦੇ ਕਿ ਸਰਕਾਰ ਹਾਰ ਗਈ, ਕਿਸਾਨ ਜਿੱਤ ਗਏ। ਅਸੀਂ ਇਹ ਕਹਿਣਾ ਵੀ ਚੰਗਾ ਹੋਇਆ, ਸ਼ੁਕਰ ਹੈ ਚੰਗਾ ਹੋਇਆ ਕਿ ਇਹ ਜਿਹੜਾ ਮੁੱਦਾ ਖਤਮ ਹੋ ਗਿਆ। ਸਰਕਾਰ ਵੀ ਇੱਕ ਚੰਗੇ ਪਾਸੇ ਲੱਗੇ ਤੇ ਲੋਕ ਵੀ ਇੱਕ ਚੰਗੇ ਪਾਸੇ ਆਪਣੀ ਸ਼ਕਤੀ ਨੂੰ ਵਰਤਣ। ਮੈਂ ਤੁਹਾਡਾ ਆਪਣਾ principal Bachittar Singh Tarsikka ਆਸ ਕਰਦਾ ਕਿ ਸਰਕਾਰ ਅੱਗੇ ਤੋਂ ਅਜਿਹੀਆਂ ਯੋਜਨਾਵਾਂ ਨਾ ਲੈ ਕੇ ਆਵੇ ਜਿਹੜੀਆਂ ਲੋਕ ਵਿਰੋਧੀ ਹੋਣ ਜਾਂ ਲੋਕਾਂ ਦੇ ਹਿੱਤਾਂ 'ਚ ਨਾ ਹੋਣ।